ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਬਣਾਉਣ ਲੱਗੇ ਆ ਭਰਵੇਂ ਕਰੇਲੇ। ਤੇ ਲਏ ਨੇ ਆਪਾਂ ਅੱਧਾ ਕਿਲੋ ਕਰੇਲੇ ਲਏ ਨੇ। ਇਹਨਾਂ ਨੂੰ ਅਸੀਂ ਧੋ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਲਗਾ ਦਿੱਤੇ ਨੇ, ਸਾਫ਼ ਕਰ ਲਏ ਨੇ। ਤੇ ਇਹ ਲਿਆ ਸੀ ਅਦਰਕ, ਮਿਰਚਾਂ ਆਪਣੇ ਅਕੋਰਡਿੰਗ ਲਵਾਂਗੇ। ਤੇ ਲਏ ਨੇ ਪਿਆਜ਼। ਤੇ ਇੱਧਰ ਆਪਾਂ ਰੱਖ ਲਈ ਮਿਕਸੀ। ਤੇ ਹੁਣ ਆਪਾਂ ਕਰਾਂਗੇ ਤਿਆਰੀ ਭਰਵੇਂ ਕਰੇਲੇ ਬਣਾਉਣ ਦੀ ਇੱਕ ਨਵੇਂ ਤਰੀਕੇ ਦੇ ਨਾਲ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਇੱਧਰ ਅਸੀਂ ਪਿਆਜ਼ ਛਿੱਲ ਕੇ ਧੋ ਲਏ ਨੇ ਤੇ ਇਹ ਆਪਾਂ ਮਿਰਚਾਂ ਸਾਫ਼ ਕਰ ਲਈਆਂ, ਅਦਰਕ ਵਗੈਰਾ ਛਿੱਲ ਲਿਆ। ਤੇ ਹੁਣ ਆਪਾਂ ਮਿਕਸੀ ਦੇ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੇ ਇੱਧਰ ਆਪਾਂ ਜਿਹੜੇ ਕਰੇਲੇ ਲਏ ਨੇ, ਉਹਨਾਂ ਦੀ ਬਿਲਕੁਲ ਆਪਾਂ ਛਿੱਲ ਨਹੀਂ ਉਤਾਰੀ ਹੈਗੀ ਤੇ ਬਿਨਾਂ ਛਿੱਲਣ ਤੋਂ ਆਪਾਂ ਇਸ ਤਰ੍ਹਾਂ ਕਰੇਲੇ ਬਣਾਵਾਂਗੇ, ਜਿਹੜੇ ਕਰਵੇ ਵੀ ਬਿਲਕੁਲ ਨਾ ਲੱਗਣਗੇ ਤੇ ਤੇਲ ਦੀ ਵੀ ਬਚਤ ਹੋਵੇਗੀ। ਆਪਾਂ ਇੱਧਰ ਰੱਖ ਦਿੱਤਾ ਤੇਲ ਗਰਮ ਹੋਣ ਵਾਸਤੇ ਤੇ ਆਪਾਂ ਕਰੇਲਿਆਂ ਨੂੰ ਪਹਿਲਾਂ ਕਰਾਂਗੇ ਫਰਾਈ। ਸਾਰੇ ਕਰੇਲੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਲਓ ਜੀ, ਸਾਡੇ ਕਰੇਲੇ ਜਿਹੜੇ ਪੂਰੀ ਤਰ੍ਹਾਂ ਫਰਾਈ ਹੋ ਗਏ ਨੇ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਅੱਜ ਮੈਂ ਨਵੇਂ ਅੰਦਾਜ਼ ਦੇ ਨਾਲ ਕਰੇਲੇ ਫਰਾਈ ਕਰਦੀ ਪਈ ਹਾਂ। ਤੇ ਵੇਖ ਸਕਦੇ ਸਾਡਾ ਤੇਲ ਦੀ ਵੀ ਕਾਫੀ ਬਚਤ ਹੋ ਗਈ ਹੈ ਇਸ ਤਰ੍ਹਾਂ ਕਰਨ ਨਾਲ।
ਲਓ ਜੀ, ਸਾਰੇ ਕਰੇਲੇ ਆਪਾਂ ਫਰਾਈ ਕਰ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਲਗਾਵਾਂਗੇ, ਤੜਕਾ ਭੁੰਨਾਂਗੇ ਜੀਰਾ। ਇੱਧਰ ਆਪਾਂ ਮਸਾਲੇ ਦੀ ਤਿਆਰੀ ਕੀਤੀ ਹੋਈ ਆ ਤੇ ਇਹਨੂੰ ਹੁਣ ਅਸੀਂ ਭੁੰਨਾਂਗੇ। ਹੁਣ ਆਪਾਂ ਸਾਰੇ ਮਸਾਲੇ ਵਿੱਚ ਐਡ ਕਰ ਦਾਂਗੇ। ਹਲਦੀ, ਨਮਕ, ਗਰਮ ਮਸਾਲਾ ਸਾਰੇ ਵਿੱਚ ਐਡ ਕਰਾਂਗੇ ਤੇ ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਬਰਾਊਨ ਕਰਾਂਗੇ। ਲਓ ਜੀ, ਇੱਧਰ ਸਾਡਾ ਮਸਾਲਾ ਵੀ ਭੁੱਜ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਠੰਡਾ ਕਰਾਂਗੇ। ਲਓ ਜੀ, ਇਹ ਨੇ ਸਾਡੇ ਬਣ ਕੇ ਭਰਵੇਂ ਕਰੇਲੇ ਤਿਆਰ ਹੋ ਗਏ ਨੇ ਤੇ ਅਸੀਂ ਜਿਹਦੇ ਵਿੱਚ ਤੇਲ ਵੀ ਬਹੁਤ ਜ਼ਿਆਦਾ ਘੱਟ ਲੱਗਦਾ ਵਾ ਤੇ ਬਹੁਤ ਹੀ ਵਧੀਆ ਲੱਗਦੇ ਪਏ ਨੇ ਹੁਣ ਭਰਵੇਂ ਕਰੇਲੇ। ਤੇ I hope ਤੁਹਾਨੂੰ ਇਹ ਸਾਡੀ ਵਧੀਆ ਟ੍ਰਿਕ ਲੱਗੀ ਹੋਵੇਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤੇ ਆਉਣ ਵਾਲੀਆਂ ਵੀਡੀਓ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਇੱਕ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।